ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਆਪਾਂ ਅੱਜ ਬਾਂਹ ਦੀ ਕਟਾਈ ਕਰ ਰਹੇ ਸੀ। ਹਮੇਸ਼ਾ ਜਿਹੜਾ ਮੈਚਿੰਗ ਸੂਟ ਹੁੰਦਾ, ਉਹਦੇ ਨਾਲੋਂ ਜਦੋਂ ਆਪਾਂ ਕਮੀਜ਼ ਦਾ ਕੱਪੜਾ ਲਾਹੁੰਦੇ ਆ ਤਾਂ ਬਾਂਹ ਆਪਣੀ ਛੋਟੀ ਰਹਿ ਜਾਂਦੀ ਹੈ, ਯਾਨੀ ਕਿ ਮੋਢਾ ਛੋਟਾ ਰਹਿ ਜਾਂਦਾ। ਤਾਂ ਫਿਰ ਉਹ ਮੋਢੇ ਦੀ ਲੰਬਾਈ ਪੂਰੀ ਕਰਨ ਵਾਸਤੇ ਆਪਾਂ ਨੂੰ ਉਹਦੇ ਵਿੱਚ ਜੋੜ ਪਾਉਣਾ ਪੈਂਦਾ। ਹਮੇਸ਼ਾ ਮੈਚਿੰਗ ਸੂਟਾਂ 'ਚ ਹਮੇਸ਼ਾ ਬਾਂਹ ਦੇ ਵਿੱਚ ਜੋੜ ਪੈਂਦਾ ਤਾਂ ਕਿ ਆਪਣਾ ਆਹ ਮੋਢਾ ਜਿਹੜਾ ਹੈ ਪੂਰਾ ਹੋ ਜੇ। ਤਾਂ ਆਪਾਂ ਇਹਦੀ ਕਟਾਈ ਕਰ ਰਹੇ ਸੀ ਬਾਂਹ ਦੀ, ਤੇ ਆਜੋ ਆਪਾਂ ਬਾਂਹ ਕੱਟੀਏ। ਹਾਂਜੀ, ਆਪਣੀ ਇਹਦੀ ਲੈਂਥ ਹੈਗੀ ਹੈ 13 ਇੰਚ, ਤੇ ਇਹਦੇ ਚੋਂ ਆਪਾਂ ਅੱਗੇ ਦੇ ਆਪਾਂ ਪਾਈਪਿੰਗ ਲਾ ਕੇ ਤੇ ਕੱਪੜਾ ਹੋਰ ਅਟੈਚ ਕਰਾਂਗੇ। ਇਸੇ ਕਰਕੇ ਬਸ ਇਧਰੋਂ ਅੱਧਾ ਇੰਚ ਹੀ ਕੱਪੜਾ ਛੱਡਾਂਗੇ। ਤੇ ਆਪਣਾ ਜਿਹੜਾ ਸੂਟ ਦਾ ਮੋਢਾ ਹੈਗਾ ਗਾ ਤਿਆਰ, ਉਹ 9 ਇੰਚ ਹੈ। ਤੇ ਜਿਹੜੀ ਆਪਾਂ ਕਾਟ ਪਾਉਣੀ ਹੈ, ਇਹ ਪਾਉਣੀ ਆਪਾਂ 3 ਇੰਚ ਦੀ। ਹਾਂਜੀ, ਆਪਾਂ ਇਹ ਅੱਗੋਂ ਜਿਹੜੀ ਮੂਹਰੀ ਹੈ ਬਾਂਹ ਦੀ, ਉਹ ਖੁੱਲ੍ਹੀ ਰੱਖ ਰਹੇ ਹਾਂ, ਯਾਨੀ ਕਿ ਉਹ ਰੱਖ ਰਹੇ ਹਾਂ ਆਪਾਂ 7 ਇੰਚ। ਉੱਪਰੋਂ ਆਪਾਂ 2.5 ਇੰਚ ਰੱਖ ਕੇ ਆਹ ਲਾਈਨ ਤੇ ਇਹਨੂੰ ਮਿਲਾ ਲਾਂਗੇ। ਹਾਂਜੀ, ਇਹਨੂੰ ਮਿਲਾ ਕੇ ਐਂਚੀ ਟੇਪ ਲੈ ਕੇ ਇਹਦਾ ਅੱਧ ਕਰ ਲਵਾਂਗੇ। ਹਾਂਜੀ, ਹੁਣ ਆਪਾਂ ਐਂਚੀ ਟੇਪ ਐਵੇਂ ਰੱਖ ਕੇ ਅੱਧਾ ਇੰਚ ਇੱਧਰਲੀ ਸਾਈਡ ਨਿਸ਼ਾਨ ਲਗਾ ਲਓ, ਅੱਧਾ ਇੰਚ ਇੱਧਰਲੀ ਸਾਈਡ ਨਿਸ਼ਾਨ ਲਗਾ ਲਓ। ਹਾਂਜੀ, ਇੱਧਰਲੀ ਸਾਈਡ ਆਪਾਂ 2 ਇੰਚ ਰੱਖ ਕੇ ਕੱਪੜਾ ਐਕਸਟਰਾ ਤੇ ਬਾਂਹ ਦੀ ਕਟਾਈ ਕਰ। ਹਾਂਜੀ, ਇੱਥੋਂ ਆਪਾਂ ਗੁਲਾਈ 'ਚ ਲੈ ਕੇ ਜਾਣੀ ਹੈ ਕੈਂਚੀ।
ਹੁਣ ਜੀ ਆਪਾਂ ਜੋੜ ਪਾਇਆ ਸੀ, ਇਸੇ ਕਰਕੇ ਬਾਂਹ ਦੇ ਜਿਹੜੇ ਸਿੱਧੀ ਸਾਈਡ ਹੈ, ਇਹ ਦੋਨੋਂ ਮਿਲਾ ਲਾਂਗੇ। ਹੁਣ ਆਪਾਂ ਦੋ ਪੱਲੇ ਕਰ ਲਏ ਇੱਧਰ ਤੇ ਆਪਾਂ ਅਗਲੇ ਪਾਸੇ ਦੀ ਕਾਟ ਪਾ ਲਾਂਗੇ। ਹਾਂਜੀ, ਆਹ ਲਓ ਜੀ, ਆਪਣੀ ਬਾਂਹ ਦੀ ਜਿਹੜੀ ਕਾਟ ਉਹ ਪੈ ਗਈ। ਧੰਨਵਾਦ ਜੀ।